ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨਤਾਰਨ ਸਾਹਿਬ ਵਿਖੇ ਇਤਿਹਾਸਕ ਦਰਸ਼ਨੀ ਡਿਉਢੀ ਦੇ ਉੱਪਰ ਧਾਰਮਿਕ ਕੱਪੜਿਆਂ ਵਾਲੇ ਗੁੰਡਿਆਂ ਵੱਲੋਂ ਅੱਧੀ ਰਾਤ ਨੂੰ ਹਮਲਾ ਕੀਤਾ ਗਿਆ ਹੈ। ਇੱਥੋਂ ਇੱਕ ਗੱਲ ਸਪਸ਼ਟ ਹੋਈ ਹੈ ਕਿ ਇੱਕ ਤਾਂ ਸਾਡਾ ਪੋਜ਼ਿਟਿਵ ਪੱਖ ਵੀ ਹੈ ਕਿ ਕੌਮ ਦੇ ਵਿੱਚ ਜਾਗਰਤੀ ਆਈ ਹੈ। ਇਹੀ ਕਾਰਨ ਹੈ ਕਿ ਜਿਹੜੇ ਇਹ ਧਾਰਮਿਕ ਲਿਬਾਸਾਂ ਵਾਲੇ ਬਦਮਾਸ਼ ਕਦੇ ਦਿਨ ਦਿਹਾੜੇ ਇਤਿਹਾਸਕ ਨਿਸ਼ਾਨੀਆਂ ਨੂੰ ਮਿਟਾਉਂਦੇ ਹੁੰਦੇ ਸੀ ਤੇ ਅੱਜ ਇਹਨਾਂ ਨੂੰ ਰਾਤਾਂ ਦਾ ਸਹਾਰਾ ਲੈਣਾ ਪੈ ਰਿਹਾ ਹੈ। ਇਹਦੇ ਬਾਵਜੂਦ ਵੀ ਜਾਗਦੇ ਸਿਰਾਂ ਵਾਲੇ ਸਿੱਖਾਂ ਨੇ ਇਹਨਾਂ ਦਾ ਡਟ ਕੇ ਵਿਰੋਧ ਕਰਕੇ ਆਪਣੀ ਜਿਹੜੀ ਜਾਗਰਤੀ ਦਾ ਸਬੂਤ ਦਿੱਤਾ ਹੈ ਔਰ ਇਹਨਾਂ ਦੀ ਘਟੀਆ ਮਨਸ਼ਾ, ਇਹ ਐਸੇ ਪੰਥ ਦੋਖੀ ਲੋਕ ਨੇ ਜਿਨ੍ਹਾਂ ਨੂੰ ਸਾਡੇ ਸਿੱਖ ਰਾਜ ਦੀ ਕੋਈ ਨਿਸ਼ਾਨੀ ਨਹੀਂ ਬਰਦਾਸ਼ਤ ਹੁੰਦੀ ਤੇ ਇਹ ਲੋਕ ਸਿੱਖ ਰਾਜ ਕਿੱਥੋਂ ਬਰਦਾਸ਼ਤ ਕਰਨਗੇ? ਸੋ ਮੈਂ ਇਹਦੇ ਲਈ ਜਿੱਥੇ ਕਾਰ ਸੇਵਾ ਵਾਲੇ ਇਹਨਾਂ ਅਖੌਤੀ ਸਾਧਾਂ ਨੂੰ ਦੋਸ਼ੀ ਮੰਨਦਾ, ਉੱਥੇ ਨਾਲ ਸ਼੍ਰੋਮਣੀ ਕਮੇਟੀ ਪ੍ਰਧਾਨ ਅੱਜ ਜਿਹੜੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰ ਰਹੇ ਨੇ ਸਿਰਫ ਮੈਨੇਜਰ ਨੂੰ ਮੁਅੱਤਲ ਕਰਕੇ, ਔਰ ਉਹਨਾਂ ਨੂੰ ਚਾਹੀਦਾ ਕਿ ਬਣਦੀ ਕਾਰਵਾਈ ਕਰਨ, FIR ਕਰਾਉਣ ਇਹਨਾਂ ਦੇ ਉੱਤੇ, ਇਹਨਾਂ ਪਖੰਡੀਆਂ ਦੇ ਉੱਪਰ ਔਰ ਸੰਬੰਧਿਤ ਲੋਕਾਂ ਤੇ FIR ਹੋਵੇ। ਮੈਂ ਸਮਝ ਰਿਹਾ ਕਿ ਇਹ ਸਾਰਾ ਮਿਲੀ ਭੁਗਤ ਨਾਲ ਸਾਰਾ ਡਰਾਮਾ ਹੋਇਆ ਸੀਗਾ ਔਰ ਨਾਲ ਹੀ punjab ਪੁਲਿਸ ਕਿਹਦੀ ਸ਼ਹਿ ਦੇ ਉੱਤੇ ਨਾਲ ਇਸ ਪਖੰਡੀ ਦੀ ਸਪੋਰਟ ਕਰਨ ਵਾਸਤੇ ਆਈ ਸੀਗੀ, ਇਹ ਸਾਰਾ ਘਟਨਾਕ੍ਰਮ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ। ਔਰ punjab ਦੇ ਲੋਕਾਂ ਨੂੰ, ਨਾਲ ਦੀ ਸਟੇਟਾਂ ਦੇ ਲੋਕਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਹੁਣ ਕਣਕ ਆ ਰਹੀ ਹੈ, ਇਹੀ ਪਖੰਡੀ ਤੁਹਾਡੇ ਘਰਾਂ ਦਾ ਦਰਵਾਜ਼ਾ ਖੜਕਾਉਣਗੇ, ਸਤਨਾਮ ਵਾਹਿਗੁਰੂ ਕਹਿ ਕੇ ਤੁਹਾਤੋਂ ਬੋਰੀਆਂ ਭਰ ਕੇ ਲੈ ਕੇ ਜਾਣਗੇ। ਤਾਂ ਤੁਸੀਂ ਇਸ ਵਾਰ ਇਹ ਪ੍ਰਣ ਕਰੋ ਕਿ ਅਸੀਂ ਇਹਨਾਂ ਦਰਿੰਦਿਆਂ ਨੂੰ, ਇਹਨਾਂ ਪਖੰਡੀਆਂ ਨੂੰ, ਲੁਟੇਰਿਆਂ ਨੂੰ, ਜਿਨ੍ਹਾਂ ਨੇ ਸਾਡੇ ਇਤਿਹਾਸਕ ਨਿਸ਼ਾਨੀਆਂ ਨੂੰ ਢਾਇਆ, ਸਾਡੀਆਂ ਵਿਰਾਸਤਾਂ ਨੂੰ ਮਿਟਾਇਆ, ਠੰਡਾ ਬੁਰਜ ਉਸ ਰੂਪ ਦੇ ਵਿੱਚ ਨਹੀਂ ਛੱਡਿਆ, ਸਰਹੰਦ ਦੀਆਂ ਦੀਵਾਰਾਂ ਮੂਲ ਰੂਪ ਦੇ ਵਿੱਚ ਨਹੀਂ ਛੱਡੀਆਂ, ਚਮਕੌਰ ਦੀ ਕੱਚੀ ਗੜ੍ਹੀ ਨੂੰ ਢਹਿ ਢੇਰੀ ਕਰਕੇ ਰੱਖ ਦਿੱਤਾ ਤੇ ਨਵੀਂ ਬਣਾ ਦਿੱਤੀ ਹੈ, ਜੂਨ 1984 ਦੇ ਗੋਲੀਆਂ ਦੇ ਲੱਗੇ ਹੋਏ ਨਿਸ਼ਾਨ ਮਿਟਾ ਦਿੱਤੇ, ਜਦੋਂ ਕਿ ਕੁਝ ਕਦਮਾਂ ਤੇ ਬਣੇ ਹੋਏ ਜਲਿਆਂਵਾਲਾ ਬਾਗ ਜੀ ਦੀ ਘਟਨਾਕ੍ਰਮਾਂ, ਜਦੋਂ ਗੋਲੀ ਕਾਂਡ ਜਿਹੜਾ 1919 ਵਿੱਚ ਹੋਇਆ ਸੀ, ਜਨਰਲ ਡਾਇਰ ਨੇ ਜਿਹੜਾ ਕੀਤਾ ਸੀਗਾ, ਉਹ ਗੋਲੀਆਂ ਦੇ ਨਿਸ਼ਾਨ ਅਜੇ ਤੱਕ ਮੌਜੂਦ ਨੇ। ਇਹ ਸਾਡਾ ਸਤਿਆਨਾਸ਼ ਕਰਨ ਦੇ ਉੱਤੇ ਲੱਗੇ ਹੋਏ ਨੇ। ਇਹਦੇ ਤੇ ਸਾਨੂੰ ਡਟ ਕੇ ਇਹਨਾਂ ਦੀ ਵਿਰੋਧਤਾ ਕਰਨੀ ਚਾਹੀਦੀ ਹੈ। ਔਰ ਸ਼੍ਰੋਮਣੀ ਕਮੇਟੀ ਜਿਹੜੀ ਇਹਨਾਂ ਪਖੰਡੀਆਂ ਤੋਂ ਬਹੁਤ ਪੈਸੇ ਲੈਂਦੀ ਹੈ, ਮੈਨੂੰ ਜਿੰਨਾ ਕੁ ਪਤਾ ਲੱਗਿਆ, ਬਹੁਤ ਸੱਜਣ ਇਹ ਗੱਲ ਕਹਿ ਰਹੇ ਨੇ ਅੰਦਰੋਂ ਅੰਦਰੀ ਕਿ ਜਦੋਂ ਕਿਸੇ ਗੁਰਦੁਆਰੇ ਦੇ ਵਿੱਚ ਸੇਵਾ ਕਰਨੀ ਹੁੰਦੀ ਹੈ ਇਤਿਹਾਸਕ ਸਥਾਨ ਤੇ, ਤਾਂ ਉੱਥੇ ਬੋਲੀ ਲੱਗਦੀ ਹੈ। ਉੱਥੇ ਪਖੰਡੀ ਬੈਠਦੇ ਨੇ ਇਹ ਸਾਧ, ਕਹਿੰਦੇ ਨੇ ਕਿ ਅਸੀਂ ਤੁਹਾਨੂੰ ਇੰਨੇ ਕਰੋੜ ਰੁਪਈਆ ਦੇਵਾਂਗੇ, ਤੁਸੀਂ ਇਸ ਕਾਰ ਸੇਵਾ ਦੀ ਜ਼ਿੰਮੇਵਾਰੀ ਸਾਨੂੰ ਦੇ ਦਿਓ। ਠੰਮੇ ਨਾਲ ਸੋਚੋ ਕਿ ਨਾਲੇ ਇਹ ਐਸਜੀਪੀਸੀ ਨੂੰ ਪੈਸੇ ਦਿੰਦੇ ਨੇ, ਨਾਲੇ ਇਹ ਸੇਵਾ ਕਰਵਾਉਂਦੇ ਨੇ। ਅਸਲ ਵਿੱਚ ਇਹ ਸੇਵਾ ਦੇ ਨਾਂ ਤੇ ਬਹੁਤ ਵੱਡਾ ਬਿਜ਼ਨਸ ਕਰ ਰਹੇ ਨੇ। ਸਾਨੂੰ ਸਮਝਣ ਦੀ ਲੋੜ ਹੈ। ਇਹ ਸਾਰੇ ਘਟਨਾਕ੍ਰਮ ਦੇ ਉੱਪਰ ਮੈਂ ਜਾਗਦੇ ਸਿਰਾਂ ਵਾਲੇ ਸਿੱਖਾਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਕਿ ਜਾਗਰਤੀ ਦਾ ਸਬੂਤ ਦਿੱਤਾ ਹੈ, ਔਰ ਨਾਲ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰ ਜਦੋਂ ਕੁੰਡੇ ਖੜਕਾ ਕੇ ਹੁਣ ਆਉਣਗੇ ਬੋਰੀਆਂ ਲੈਣ, ਕਣਕ ਲੈਣ ਆਉਣਗੇ, ਤਾਂ ਅਸੀਂ ਡਟ ਕੇ ਇਹਨਾਂ ਦੀ ਵਿਰੋਧਤਾ ਕਰਨੀ ਹੈ। ਇਹਨਾਂ ਨੂੰ ਝੋਨਾ ਕਣਕ ਦੇਣੀ ਬੰਦ ਕਰੋ ਔਰ ਸ਼੍ਰੋਮਣੀ ਕਮੇਟੀ ਨੂੰ ਕਹੋ ਕਿ ਇਹਨਾਂ ਤੇ ਬਣਦੀ FIR, ਇਹ ਸਾਰੇ ਜਿੰਨੇ ਦੋਸ਼ੀ ਨੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕਰਨ, ਤੇ ਨਹੀਂ ਤਾਂ ਸ਼੍ਰੋਮਣੀ ਕਮੇਟੀ ਸਪਸ਼ਟ ਹੈ ਵੈਸੇ ਤਾਂ ਕਿ ਸਾਰਾ ਰਲ ਮਿਲ ਕੇ ਡਰਾਮਾ ਰਚ ਰਹੇ ਸੀ। ਜਦੋਂ ਹੁਣ ਵਿਰੋਧਤਾ ਹੋਣ ਲੱਗ ਪਈ ਤਾਂ ਇਹ ਪਾਸਾ ਵਟਣ ਲੱਗ ਪਏ ਨੇ। ਸੋ ਇਸ ਬੇਨਤੀ ਮੈਂ ਖਾਸ ਤੌਰ ਤੇ ਆਪ ਜੀ ਦੇ ਧਿਆਨ ਵਿੱਚ ਲਿਆਉਣੀ ਚਾਹੁੰਦਾ ਸੀ, ਕਿਉਂਕਿ ਮੈਂ ਰਾਤ ਉਸ ਇਲਾਕੇ ਦੇ ਵਿੱਚ ਜਦੋਂ ਦੀਵਾਨ ਲਾ ਕੇ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਪਤਾ ਲੱਗਿਆ ਸਾਨੂੰ, ਅਸੀਂ ਤੁਰੰਤ ਉੱਥੇ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਪ੍ਰਸ਼ਾਸਨ ਵਾਲਿਆਂ ਨੇ ਸਾਨੂੰ ਉੱਥੇ ਜਾਣ ਨਹੀਂ ਸੀ ਦਿੱਤਾ, ਤਾਂ ਅਸੀਂ ਉੱਥੋਂ ਵਾਪਸ ਮੁੜ ਆਏ। ਮੈਂ ਪੂਰੇ ਪਰਿਵਾਰ ਸਮੇਤ ਗਿਆ ਸੀਗਾ ਉਸ ਪਾਸੇ, ਦਰਬਾਰ ਸਾਹਿਬ ਦੇ ਦਰਸ਼ਨ ਦੀਦਾਰੇ ਵੀ ਮੈਂ ਕਿਹਾ ਨਾਲ ਕਰਾਂਗੇ, ਇਤਿਹਾਸਕ ਸਥਾਨ ਦੇ ਉਸ ਪਾਸੇ ਦੀਵਾਨ ਸੀਗੇ, ਤਾਂ ਉੱਥੇ ਇਹ ਵੜਨ ਨਹੀਂ ਸੀ ਦਿੰਦੇ। ਤੇ ਉਹ ਸਾਰਾ ਘਟਨਾਕ੍ਰਮ ਜਿਹੜਾ ਇਹ ਤੁਹਾਡੇ ਧਿਆਨ ਵਿੱਚ ਲਿਆਉਣਾ ਸੀਗਾ, ਤੇ ਨਾਲ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਨੂੰ ਝੋਨਾ ਬੋਰੀਆਂ ਜਿਹੜੀਆਂ ਇਹ ਭਰ ਭਰ ਕੇ ਲਿਆਂਦੇ ਨੇ, ਬੰਦ ਕਰੋ। ਇਹ ਬਦਮਾਸ਼ ਨੇ, ਇਹ ਸਿੱਖੀ ਦੇ ਐਂਟੀ ਬੰਦੇ ਨੇ। ਇੰਨੀਆਂ ਵਿਚਾਰਾਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਲਈ ਮਾਫੀ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।